ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਭਵਾਨੀਗੜ੍ਹ ਦਾ ਮੀਤ ਪ੍ਰਧਾਨ ਹੈ। ਅੱਜ ਸਾਡੇ ਆ ਜ਼ਿਲ੍ਹਾ ਪ੍ਰਧਾਨ ਖੜੇ ਨੇ ਸਾਡੇ ਮਲੇਰਕੋਟਲੇ ਦੇ, ਇਹ ਅੱਜ ਬੀਜੇਪੀ ਦੇ ਆਗੂ ਅਰਵਿੰਦ ਖੰਨਾ ਦਾ ਵਿਰੋਧ ਕਰ ਰਹੇ ਸੀਗੇ। ਉੱਥੇ ਪੁਲਿਸ ਨੇ ਵੱਡੀ ਗਿਣਤੀ ਦੇ ਵਿੱਚ ਆ ਕੇ ਇਹਨਾਂ ਤੇ ਲਾਠੀ ਚਾਰਜ ਕੀਤਾ, ਇਹਨਾਂ ਦੀਆਂ ਪੱਗਾਂ ਲਾਹੀਆਂ ਨੇ ਤੇ ਡਾਂਗ ਦੇ ਜ਼ੋਰ ਦਿੱਤੇ ਸਾਰੇ ਆਗੂ ਨੂੰ ਅਰੈਸਟ ਕਰਕੇ ਵੱਖ-ਵੱਖ ਥਾਣਿਆਂ ਦੇ ਵਿੱਚ ਬੰਦ ਕੀਤਾ। ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜੀ ਚੌਂਕੀ ਦੇ ਵਿੱਚ ਫੜ ਕੇ ਸਾਡੇ ਆਗੂ ਨੂੰ ਲੈ ਕੇ ਗਏ ਤੇ ਅਸੀਂ ਉਹਨਾਂ ਨੂੰ ਛੁਡਾਉਣ ਵਾਸਤੇ ਉਸ ਚੌਂਕੀ ਵੱਲ ਜਾ ਰਹੇ ਸੀਗੇ। ਇੱਥੇ ਪੁਲਿਸ ਦਾ ਵੱਡੀ ਇੱਕ ਫੋਰਸ ਲਾ ਕੇ ਆਹ ਨਹਿਰ ਦੇ ਉੱਤੇ ਸਾਨੂੰ ਨਾਕਾ ਲਾ ਕੇ ਲੋਕਾਂ ਨੂੰ ਰੋਕਿਆਗਾ। ਇਸ ਕਰਕੇ ਇੱਥੇ ਆਹ ਟਰੱਕਾਂ ਦੀਆਂ ਸਾਰਿਆਂ ਦੀਆਂ ਚਾਬੀਆਂ ਪੁਲਿਸ ਨੇ ਕੱਢ ਲਈਆਂ ਰੋਡ ਤੇ ਲਵਾ ਕੇ ਵੀ ਅੱਗੇ ਨਹੀਂ ਜਾਣ ਦੇਣਾ ਲੋਕਾਂ ਨੂੰ। ਇਸ ਕਰਕੇ ਇਹ ਭਗਵੰਤ ਮਾਨ ਦੀ ਪੁਲਿਸ ਦੀ ਕਰਤੂਤ ਹੈਗੀ। ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਵੀ ਇਹ ਲੋਕਾਂ ਦੀ ਸਰਕਾਰ ਹੈ, ਇਹ ਗਲੀਆਂ ਮਹੱਲੇ ਚੱਲੂ, ਅੱਜ ਉਸ ਭਗਵੰਤ ਮਾਨ ਦਾ ਚਿਹਰਾ ਨੰਗਾ ਹੋਇਆ। ਜਿਹੜਾ ਅਸੀਂ ਕਹਿੰਦੇ ਰਹੇ ਵੀ ਇਹ ਬੀਜੇਪੀ ਦੀ ਬੀ ਟੀਮ ਹੈ, ਉਹ ਅੱਜ ਬੀਜੇਪੀ ਦੀ ਬੀ ਟੀਮ ਸਾਬਤ ਹੋਈ ਹੈਗੀ। ਅੱਜ ਪੂਰਾ ਰੋਲ ਨਿਭਾਇਆ। ਇਹਦੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਕਰਾਂਗੇ ਤੇ ਬਾਕੀ ਸਾਡੀ ਗੱਲ ਆ ਸਾਡੇ ਪ੍ਰਧਾਨ ਜੀ ਜਿਹੜਾ ਜ਼ਿਲ੍ਹੇ ਦੇ ਮਲੇਰਕੋਟਲੇ ਦੇ, ਉਹ ਗੱਲ ਕਰਨਗੇ।
ਕੁਲਵਿੰਦਰ ਸਿੰਘ, ਭਾਰਤੀ ਕਿਸਾਨ ਏਕਤਾ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ। ਜੋ ਅੱਜ ਦਾ ਵਿਸ਼ਾ ਹੋਇਆ ਭਰਾਵੋ, ਅਸੀਂ ਸ਼ਾਂਤਮਈ ਮਲੇਰਕੋਟਲੇ ਟਰੱਕ ਯੂਨੀਅਨ ਲਵੇ ਖੜੇ ਤੇ ਉੱਥੇ ਬੀਜੇਪੀ ਦਾ ਆਗੂ ਆਉਣਾ ਸੀ ਅਰਵਿੰਦਰ ਖੰਨਾ। ਜਦ ਕਿ ਅਸੀਂ ਸ਼ਾਂਤਮਈ ਖੜੇ ਆ, ਸਾਡੇ ਦੇ ਆਉਣ ਸਾਰ ਸਾਡੀ ਕੋਈ ਗੱਲ ਨਹੀਂ ਬਾਤ ਨਹੀਂ ਪੁੱਛੀ। ਡੀਐਸਪੀ ਸਾਹਿਬ ਨੇ ਦੋ ਪੁਲਿਸ ਬੱਸਾਂ ਲਿਆ ਕੇ ਤਿੰਨ ਤਾਂ ਸਾਡੇ ਸਾਰੇ ਆਗੂਆਂ ਨੂੰ ਫੜ ਕੇ ਗ੍ਰਿਫਤਾਰ ਕਰ ਲਿਆ ਤੇ ਬੱਸਾਂ ਡੱਕ ਲਿਆ, ਸਾਡੀਆਂ ਪੱਗਾਂ ਲਾਹੀਆਂ, ਸਾਡੇ ਨਾਲ ਲਾਠੀ ਚਾਰਜ ਕਰਿਆ, ਕੁੱਟਮਾਰ ਕਰੀ। ਜਦ ਕਿ ਉੱਥੇ ਬੀਜੇਪੀ ਦਾ ਕੋਈ ਵੀ ਆਗੂ ਪਹੁੰਚਿਆ ਨਹੀਂ ਸੀ। ਅਸੀਂ ਕੋਈ ਉਹਦਾ ਵਿਰੋਧ ਵੀ ਕਰਨਾ ਸੀ ਸ਼ਾਂਤਮਈ, ਉਹਨੂੰ ਗੱਲੇ ਹੀ ਪੁੱਛਣਿਆਂ ਦੀ ਭਰਾਵਾ। ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ ਸਾਡੇ। ਜਦੋਂ ਕਿਸਾਨ ਦਿੱਲੀ ਨੂੰ ਜਾਂਦੇ ਤੇ ਸ਼ੁਭਕਰਨ ਵਰਗੇ ਕਿਸਾਨਾਂ ਦੇ ਸਿਰਾਂ 'ਚ ਗੋਲੀਆਂ ਮਾਰ ਕੇ ਸ਼ਹੀਦ ਕਰਤਾ। ਇਹ ਗੱਲਾਂ ਪੁੱਛਣੀਆਂ ਦੀਆਂ ਭਰਾਵੋ, ਹਕੀਮਪੁਰ ਖੀਵੀ ਦੀਆਂ ਗੱਲਾਂ ਪੁੱਛਣੀਆਂ ਦੀਆਂ। ਪਰ ਇੱਥੇ ਦੀ ਲੁਟੇਰੀ ਸਰਕਾਰ, ਪੰਜਾਬ ਪੁਲਿਸ, ਪੰਜਾਬ ਸਰਕਾਰ, ਬੀਜੇਪੀ ਦੀ ਸਰਕਾਰ, ਤਿੰਨੇ ਜਾਣੀਆਂ ਨੇ ਰਲ ਕੇ ਸਾਡੇ ਸੰਘਰਸ਼ ਨੂੰ ਢਾਹ ਲਾਉਣੀਆਂ ਚਾਹੁੰਦੀਆਂ ਨੇ, ਸਾਡੇ ਲਾਠੀ ਚਾਰਜ ਕਰਿਆਗਾ। ਪਰ ਇਹ ਅਸੀਂ ਭਾਰਤ ਦੇ ਲੋਕ ਕਿਰਤੀ ਲੋਕ, ਕਿਸਾਨ ਮਜ਼ਦੂਰ ਕਿਤੇ ਦਬਦੇ ਨਹੀਂ ਹੁੰਦੇ ਦਬਾਏ। ਇਹ ਆਪਦੇ ਹੱਕ ਲੈਣ ਜਾਣਦੇ ਨੇ, ਹਰ ਟਾਈਮ ਹੱਕਾਂ ਲਈ ਲੜਦੇ ਰਹਿਣਗੇ।